ਦੋਸਤੋ, ਜਿਹੜੀ ਨਹਿਰ ਹੈ, ਜਿਹੜੀ SYL ਨਹਿਰ ਹੈ, ਇਹ ਤੁਸੀਂ ਦੇਖ ਰਹੇ ਹੋਵੋਗੇ ਕਿ ਪੰਜਾਬ ਦੇ ਵਿੱਚ ਤਾਂ ਜਿਹੜੀ ਨਹਿਰ ਹੈ SYL, ਇਹ ਪੂਰੀ ਤਰ੍ਹਾਂ ਸੁੱਕੀ ਪਈ ਹੈ, ਪਰ ਇਹ ਇੱਥੇ ਪਾਣੀ ਕਿਵੇਂ ਆ ਗਿਆ SYL ਨਹਿਰ ਦੇ ਵਿੱਚ? ਪਰ ਤੁਸੀਂ ਸਹੀ ਸੋਚ ਰਹੇ ਹੋ ਕਿ ਇਹ ਨਹਿਰ ਹੈ ਜਿਹੜੀ ਇਹ ਹਰਿਆਣਾ ਦੇ ਵਿੱਚ ਹੈ। ਜਿਹੜਾ ਹਰਿਆਣੇ ਵਾਲਾ ਪਾਸਾ ਹੈ ਤਾਂ ਉਹਨਾਂ ਦੇ ਵੱਲੋਂ ਆਪਣੇ ਨਹਿਰ ਵਾਲੇ ਪਾਸੇ ਦੇ ਵਿੱਚ SYL ਦੇ ਵਿੱਚ ਜਿਹੜੀ ਨਰਵਾਣਾ ਬ੍ਰਾਂਚ ਨਹਿਰ ਹੈ ਭਾਖੜਾ, ਉਸ ਦੇ ਵਿੱਚੋਂ ਕੁਝ ਕਿਊਸਿਕ ਪਾਣੀ ਛੱਡ ਕੇ ਉਹ ਉੱਥੋਂ ਦੀ ਪਾਣੀ ਛੱਡਿਆ ਜਾਂਦਾ। ਜਿਹੜਾ ਇਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਇਹ ਨਰਵਾਣਾ ਬ੍ਰਾਂਚ ਜਿਹੜੀ ਭਾਖੜਾ ਨਹਿਰ ਹੈ, ਉਹਦੇ ਵਿੱਚੋਂ ਇੱਥੋਂ ਪਾਣੀ ਛੱਡਿਆ ਜਾਂਦਾ ਹੈ ਤੇ ਇਸ ਤੋਂ ਹੀ ਇਹ ਪਾਣੀ ਅੱਗੇ ਸਿੰਚਾਈ ਦੇ ਲਈ ਵਰਤਿਆ ਜਾ ਰਿਹਾ ਹੈ SYL ਨਹਿਰ ਦੇ ਵਿੱਚੋਂ। ਆਹ ਸੂਏ ਇੱਥੋਂ ਦੇ ਚੱਲ ਰਹੇ ਨੇ, ਅੱਗੇ ਜਾ ਰਹੇ ਨੇ ਸਾਰੇ। ਇਸੇ ਤਰ੍ਹਾਂ ਪੰਜਾਬ ਦੇ ਲੋਕ ਵੀ ਲੰਬੇ ਸਮੇਂ ਤੋਂ ਮੰਗ ਇਹੀ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਜਿਹੜੀ SYL ਨਹਿਰ ਹੈ ਉਹ ਚਾਲੂ ਕਰਕੇ ਪੰਜਾਬ ਦੇ ਖੇਤਾਂ ਦੇ ਵਾਸਤੇ ਉਸ ਨੂੰ ਪਾਣੀ ਦੇ ਲਈ ਵਰਤਿਆ ਜਾ ਸਕੇ। ਇਹ ਇੱਥੋਂ ਅੱਗੇ ਗੇਟ ਲੱਗੇ ਹੋਏ ਨੇ ਸੂਏ ਦੇ, ਜੇ ਬੰਦ ਕਰ ਦਿੰਦੇ ਨੇ, ਜੇ ਚਾਹੀਦਾ ਹੁੰਦਾ ਤਾਂ ਖੋਲ੍ਹ ਦਿੰਦੇ। ਚੱਲ ਰਿਹਾ ਸੂਆ ਇਸ ਵਕਤ, ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਇਹ ਹੁਣ ਹਰਿਆਣਾ ਦੇ ਵਿੱਚ ਅੱਗੇ ਉਹ ਬੱਚੇ ਵੀ ਨਹਾ ਰਹੇ ਨੇ ਸਾਹਮਣੇ ਉੱਥੇ। ਤੇ ਇਹ SYL ਨਹਿਰ ਦੇ ਵੀ ਜਿਹੜੇ ਸੂਏ ਜਾ ਰਹੇ ਨੇ, ਇਹ ਸੂਏ ਪੰਜਾਬ ਦੇ ਵਿੱਚ ਵੀ ਵਗਣੇ ਸੀ, ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਕੁਝ ਦਹਾਕਿਆਂ ਤੋਂ ਜੋ ਹਾਲਾਤ ਜੁੜੇ ਨੇ ਪਾਣੀ ਨੂੰ ਲੈ ਕੇ, ਉਹ ਨਹੀਂ ਚੱਲ ਸਕੀ ਪੰਜਾਬ ਦੇ ਵਿੱਚ। ਪਰ ਪੰਜਾਬ ਦੇ ਲੋਕ ਹੁਣ ਜਿਸ ਤਰ੍ਹਾਂ ਦਸ਼ਮੇਸ਼ ਨਹਿਰ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਲੋਕਾਂ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਦਸ਼ਮੇਸ਼ ਨਹਿਰ ਦੀ ਥਾਂ ਦੇ ਉੱਤੇ ਹੁਣ SYL ਨਹਿਰ ਨੂੰ ਚਾਲੂ ਕਰਕੇ ਪੰਜਾਬ ਤੱਕ ਸੀਮਿਤ ਕੀਤਾ ਜਾਵੇ।